ਤੇ ਕੁਝ ਸਾਡੇ ਆਪੋਜ਼ਿਟ ਜਿਹੜੇ ਬੰਦੇ ਨਵੇਂ ਇਸ ਪਾਰਟੀ ਚ ਆਏ ਹੈਗੇ ਆ, ਉਹ ਥੋੜੀ ਸਾਡੇ ਨਾਲ ਰੰਜਿਸ਼ਬਾਜੀ ਰੱਖਦੇ ਸੀਗੇ। ਉਸ ਰੰਜਿਸ਼ਬਾਜੀ ਕਰਕੇ ਉਹ ਸਾਡੇ ਤੇ ਵਿੱਚ ਆ ਕੇ ਪ੍ਰੈਸ਼ਰ ਪਾਉਂਦੇ ਸੀ। ਅਸੀਂ ਫਿਰ ਵੀ ਉਹਨਾਂ ਨਾਲ ਦੂਰੀ ਬਣਾ ਕੇ ਰੱਖੀ ਵੀ ਇਹ ਪਿੰਡ ਦਾ ਕੰਮ ਹੈ, ਪਰ ਉਹਨਾਂ ਨੇ ਕੁਝ ਬਾਹਰੋਂ ਬੰਦੇ ਸੱਦੇ ਹੋਏ ਸੀਗੇ, ਜਿਨ੍ਹਾਂ ਦਾ ਕਿ ਸਾਨੂੰ ਨਹੀਂ ਸੀ ਪਤਾ ਵੀ ਇਹ ਬੰਦੇ ਪਿੰਡ ਦੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ ਵੀ ਇੱਥੇ ਤੁਰੇ ਫਿਰਦੇ ਹੈਗੇ। ਵੀ ਉਹ ਮਾਮਲਾ ਜੀ ਕੁਛ ਨਹੀਂ ਸੀਗਾ ਜੀ, ਜਨਤਾ ਦਰਬਾਰ ਲੱਗਾ ਹੋਇਆ ਸੀਗਾ ਪਿੰਡ ਬੜਿੰਗ ਹਾਕੀ ਸਟੇਡੀਅਮ ਦੇ ਵਿੱਚ, ਤੇ ਸਾਰਾ ਜਿਹੜਾ ਅਸੀਂ ਆਰਗੇਨਾਈਜ਼ ਕੀਤਾ ਸੀਗਾ, ਅਸੀਂ ਕੱਲ੍ਹ ਦਾ ਇਹਨੂੰ ਆਰਗੇਨਾਈਜ਼ ਕਰ ਰਹੇ ਸੀਗੇ।
ਕਿਹੜੀ ਜਗ੍ਹਾ ਤੇ? ਹਾਂਜੀ।
ਜਲੰਧਰ ਦੇ ਵਿੱਚ ਪਿੰਡ ਵੜਿੰਗ ਦੇ ਵਿੱਚ ਲਗਾਏ ਜਨਤਾ ਦਰਬਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਆਪਸ ਦੇ ਵਿੱਚ ਮਾਰਕੁੱਟ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਕੁਝ ਵਰਕਰ ਵੀ ਘਾਇਲ ਹੋਏ ਨੇ। ਇੱਥੇ ਵੀ ਦੱਸ ਦਈਏ ਕਿ ਮੌਕੇ ਤੇ ਵਿਧਾਇਕ ਰਮਨ ਅਰੋੜਾ ਨੇ ਆਪਣੀ ਕਾਰ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ। ਜ਼ਖਮੀਆਂ ਦੀ ਪਹਿਚਾਣ ਉਹਨਾਂ ਇਸ ਬਾਬਤ ਨਹੀਂ ਦੱਸੀ ਹੈ। ਹਾਲਾਂਕਿ ਜਾਣਕਾਰੀ ਦੇ ਮੁਤਾਬਿਕ ਵਿਧਾਇਕ ਰਮਨ ਅਰੋੜਾ ਵੱਲੋਂ ਜਨਤਾ ਦਰਬਾਰ ਲਗਾਇਆ ਗਿਆ ਸੀ, ਜਿਸ ਦੇ ਵਿੱਚ ਰੁਕੇ ਹੋਏ ਕੰਮਾਂ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਸੀ ਅਤੇ ਉਦਘਾਟਨ ਦੀ ਗੱਲ ਪਿੱਛੇ ਸਾਰਾ ਵਿਵਾਦ ਹੋਇਆ ਹੈ। ਉਧਰ ਇਸ ਬਾਬਤ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਜੀ ਹਰਜੀਤ ਮਨਾਸ ਹੈਪੀ ਹੈ ਜੀ।
ਅੱਜ ਜਿਹੜਾ ਹਮਲਾ ਹੋਇਆ, ਵਿਧਾਇਕ ਉੱਥੇ ਸੀ ਜਦੋਂ ਜਨਤਾ ਦਰਬਾਰ ਲੱਗਾ ਹੈਗਾ?
ਤੇ ਕੀ ਮਾਮਲਾ ਪਹਿਲਾਂ ਦੱਸ ਦਿਓ ਸਰ।
ਨਹੀਂ ਜੀ, ਵਿਧਾਇਕ ਜਾ ਚੁੱਕੇ ਸੀਗੇ ਜੀ।
ਮਾਮਲਾ ਲੈ ਲਓ, ਦੱਸ ਦਿਓ ਪਹਿਲੀ ਸ਼ੁਰੂਆਤ ਤੋਂ ਕੀ ਮਾਮਲਾ ਸੀ।
ਮਾਮਲਾ ਜੀ ਕੁਛ ਵੀ ਨਹੀਂ ਸੀਗਾ ਜੀ, ਜਨਤਾ ਦਰਬਾਰ ਲੱਗਾ ਹੋਇਆ ਸੀਗਾ ਪਿੰਡ ਬੜਿੰਗ ਹਾਕੀ ਸਟੇਡੀਅਮ ਦੇ ਵਿੱਚ, ਤੇ ਸਾਰਾ ਜਿਹੜਾ ਅਸੀਂ ਆਰਗੇਨਾਈਜ਼ ਕੀਤਾ ਸੀਗਾ, ਅਸੀਂ ਕੱਲ੍ਹ ਦਾ ਇਹਨੂੰ ਆਰਗੇਨਾਈਜ਼ ਕਰ ਰਹੇ ਸੀਗੇ, ਤੇ ਕੁਝ ਸਾਡੇ ਆਪੋਜ਼ਿਟ ਜਿਹੜੇ ਬੰਦੇ ਨਵੇਂ ਇਸ ਪਾਰਟੀ ਚ ਆਏ ਹੈਗੇ ਆ, ਉਹ ਥੋੜੀ ਸਾਡੇ ਨਾਲ ਰੰਜਿਸ਼ਬਾਜੀ ਰੱਖਦੇ ਸੀਗੇ।
ਕਿਹੜੀ ਜਗ੍ਹਾ ਜੀ? ਹਾਂਜੀ।
ਉਸ ਰੰਜਿਸ਼ਬਾਜੀ ਕਰਕੇ ਉਹ ਸਾਡੇ ਤੇ ਵਿੱਚ ਆ ਕੇ ਪ੍ਰੈਸ਼ਰ ਪਾਉਂਦੇ ਸੀ। ਅਸੀਂ ਫਿਰ ਵੀ ਉਹਨਾਂ ਨਾਲ ਦੂਰੀ ਬਣਾ ਕੇ ਰੱਖੀ ਵੀ ਇਹ ਪਿੰਡ ਦਾ ਕੰਮ ਆ, ਪਰ ਉਹਨਾਂ ਨੇ ਕੁਝ ਬਾਹਰੋਂ ਬੰਦੇ ਸੱਦੇ ਹੋਏ ਸੀਗੇ, ਜਿਨ੍ਹਾਂ ਦਾ ਕਿ ਸਾਨੂੰ ਨਹੀਂ ਸੀ ਪਤਾ ਵੀ ਇਹ ਬੰਦੇ ਪਿੰਡ ਦੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ ਵੀ ਇੱਥੇ ਤੁਰੇ ਫਿਰਦੇ ਹੈਗੇ, ਵੀ ਉਹ ਸਾਡੇ ਤੇ ਹਮਲਾ ਕਰਨ ਨੂੰ ਤਿਆਰੀ ਵਿੱਚ ਬੈਠੇ ਹੈ।
ਕਿਸ ਗੱਲ ਦਾ ਪ੍ਰੈਸ਼ਰ ਜਿਹੜਾ ਬਣਾਉਂਦੇ ਸੀ?
ਜਿਨ੍ਹਾਂ ਨੇ ਹਮਲਾ ਕੀਤਾ, ਉਹ ਕਿਹੜੇ ਪਾਰਟੀ ਦੇ ਨਾਲ ਸੰਬੰਧ ਰੱਖਦੇ?
ਉਹ ਕਿਸੇ ਪਾਰਟੀਆਂ ਦਾ ਨਹੀਂ, ਉਹ 2 ਨੰਬਰ ਦੇ ਕੰਮ ਕਰਦੇ ਨੇ ਜੀ। ਉਹਨਾਂ ਚੋਂ ਇੱਕ ਦੋ ਜਿਹੜੇ ਦੋ ਜਣੇ ਉਹ ਤਾਂ ਸਜ਼ਾ ਕੱਟ ਕੇ ਆਏ ਹੋਏ ਨੇ।
ਨਾਮ ਕੀ ਕੀ ਉਹਨਾਂ ਦਾ?
ਕੀ ਨਾਮ ਉਹਨਾਂ ਦੇ?
ਨਾਮ ਮੈਨੂੰ ਨਹੀਂ ਪਤਾ ਹੈਗਾ ਜੀ, ਉਹਨਾਂ ਸਜ਼ਾ ਕੱਟ ਕੇ ਆਏ ਹੋਏ ਨੇ। ਉਹ ਇਸੇ ਇਹਨਾਂ 2 ਨੰਬਰ ਦੇ ਕੰਮਾਂ 'ਚ ਹੀ ਉਹਨਾਂ ਨੇ ਸਜ਼ਾ ਕੱਟੀ ਆ। ਉਹਨਾਂ ਬੰਦਿਆਂ ਨੂੰ ਹੀ ਅੱਗੇ ਕਰਕੇ ਸਾਡੇ ਨਾਲ ਉਹਨਾਂ ਲੜਾਇਆ ਗਿਆ ਆ।
ਨਹੀਂ ਸਰ, ਜਨਤਾ ਦਰਬਾਰ ਲੱਗਾ ਸੀਗਾ ਤੇ ਤੁਸੀਂ ਕਹਿ ਰਹੇ ਆ ਕਿ ਜਿਹੜੇ ਬੰਦੇ ਲੜੇ ਆ ਉਹਨਾਂ ਤੇ ਪਰਚੇ ਵੀ ਹੈਗੇ ਆ, ਤੇ ਆਮ ਆਦਮੀ ਪਾਰਟੀ ਦੇ ਵਿੱਚ ਉਹ ਬੰਦੇ ਕੀ ਕਰ ਰਹੇ ਸੀਗੇ?
ਸਾਨੂੰ ਨਹੀਂ ਪਤਾ, ਗਰਾਊਂਡ ਆ, ਸਟੇਡੀਅਮ ਆ ਬਹੁਤ ਵੱਡਾ ਜੀ, ਉੱਥੇ ਹਾਕੀ ਸਟੇਡੀਅਮ 'ਚ ਕੋਈ ਵੀ ਆ ਸਕਦਾ ਆ, ਪਰ ਉਹ ਕਿਹੜਾ ਕਿਸ ਮਨਸ਼ਾ ਨਾਲ ਆਇਆ ਇਹਦੇ ਬਾਰੇ ਸਾਨੂੰ ਅਸੀਂ ਕਿਸੇ ਨੂੰ ਕੀ ਦੱਸ ਸਕਦੇ ਹਾਂ।
ਸਰ, ਵਿਧਾਇਕ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਨਾਮ ਵੀ ਦੱਸਿਆ ਹੈ। ਬਕਾਇਦਾ ਉਹਨਾਂ ਨੇ ਕਿਹਾ ਕਿ ਜਨਤਾ ਦਰਬਾਰ ਜਦੋਂ ਲੱਗਾ ਸੀ ਉੱਥੇ ਹੀ ਸੀਗੇ ਜਦੋਂ ਹਮਲਾ ਹੋਇਆ ਔਰ ਉਹ ਖੁਦ ਲੈ ਕੇ ਆਏ ਨੇ।
ਨਹੀਂ ਜੀ, ਵਿਧਾਇਕ ਜੀ ਜਾ ਚੁੱਕੇ ਸੀਗੇ। ਜਾਣ ਤੋਂ ਬਾਅਦ ਜਿਨ੍ਹਾਂ ਨੇ ਹਮਲਾ ਕਰਾਇਆ ਉਹ ਵੀ ਜਾ ਚੁੱਕੇ, ਜਿਨ੍ਹਾਂ ਨੇ ਤੁਹਾਨੂੰ ਵਿਧਾਇਕ ਜੀ ਦਾ ਨਾਂ ਦੱਸਿਆ ਹੈਗਾ ਆ, ਪਰ ਉਹ ਬੰਦਿਆਂ ਨੂੰ ਛੱਡ ਕੇ ਵੀ ਤੁਸੀਂ ਇਹਨਾਂ ਤੇ ਕੁਛ ਨਾ ਕੁਛ, ਸਾਨੂੰ ਇਹਦੀ ਇੰਟਿਊਸ਼ਨ ਪਹਿਲਾਂ ਵੀ ਸੀਗੀ ਕਿ ਵੀ ਇਹਨਾਂ ਨੇ ਕੁਛ ਨਾ ਕੁਛ ਇਦਾਂ ਦਾ ਕਰਨਾ ਹੈਗਾ ਆ।
ਕੋਈ ਕੀ ਮਾਮਲਾ, ਰੰਜਿਸ਼ ਕਿਉਂ, ਰੰਜਿਸ਼ ਦੀ ਵਜ੍ਹਾ?
ਤੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਤਰ੍ਹਾਂ ਦੀ ਵੀ। ਉਹ ਤੁਹਾਨੂੰ ਦੱਸਿਆ ਨਾ ਜੀ, ਉਹ ਪੈਸਿਆਂ ਨਾਲ ਕੰਮ ਕਰਦੇ ਆ ਜੀ, ਅਵਾਰਾ ਹੈਗੇ ਨੇ, ਤੇ ਜਿਹੜੇ 2 ਨੰਬਰ ਦੇ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਪੈਸੇ ਦੇ ਕੇ ਜਿਹੜਾ ਮਰਜ਼ੀ ਜੋ ਮਰਜ਼ੀ ਕਰਾ।
ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਸਾਡਾ ਇੱਕ ਬੰਦਾ ਹੀ ਜ਼ਖਮੀ ਹੋਇਆ, ਬਾਕੀ।
ਕੀ ਨਾਮ ਉਹਨਾਂ ਦਾ?
ਕੀ ਨਾਮ ਆ?
ਮਹਿੰਦਰ ਸਿੰਘ।
ਸਰ, ਕਿੰਨੇ ਕੇ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
7 ਤੋਂ 8 ਬੰਦੇ ਸੀਗੇ ਜੀ।
ਕੀ ਅਹੁਦਾ ਹੈ ਉਹਨਾਂ ਦਾ?
ਉਹ ਜੀ ਪਾਰਟੀ ਵਰਕਰ ਨੇ, ਸਾਡੇ ਨਾਲ ਜਦ ਤੋਂ ਸ਼ੁਰੂ ਤੋਂ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਹੇ ਨੇ।
ਕਿਹੜੇ ਹਲਕੇ ਤੋਂ?
ਕੋਈ ਹਥਿਆਰ ਵਗੈਰਾ ਨਾਲ ਹਮਲਾ ਕੀਤਾ ਕੋਈ ਕਿਸ ਤਰ੍ਹਾਂ?
ਨਹੀਂ ਜੀ, ਉਹਨਾਂ ਦੇ ਹੱਥਾਂ 'ਚ ਹੀ ਸੀ, ਕੋਈ ਕਿਰਚ ਸੀ ਜਿਹੜੀ ਉਹਨਾਂ ਦੇ ਸਿਰ 'ਚ ਮਾਰੀ ਹੈਗੀ ਹੈ ਜੀ।
ਸਰ, ਇਹ ਵਿਵਾਦ ਜਿਹੜਾ ਤੁਸੀਂ ਕਹਿ ਰਹੇ ਆ ਕਿ ਪੁਰਾਣੀ ਗੱਲ ਹੈ ਕੋਈ?
ਨਹੀਂ ਜੀ, ਕੋਈ ਪੁਰਾਣੀ ਗੱਲ ਨਹੀਂ ਹੈਗੀ ਜੀ, ਕੁਛ ਨਹੀਂ ਕੋਈ ਪੁਰਾਣਾ ਕਿਸੇ।
ਤੇ ਫਿਰ ਇੱਕਦਮ ਕਿੱਦਾਂ ਉਹਨੇ ਹਮਲਾ ਕਰਤਾ ਸਰ ਅੱਜ?
ਸਿਰਫ ਜੀ ਸਵੇਰੇ ਜਿਹੜੀ ਉਹ ਆਪਣਾ ਉੱਥੇ ਦਰਬਾਰ ਲੱਗਾ, ਦਰਬਾਰ ਦੇ ਵਿੱਚ ਤੂੰ ਤੂੰ ਮੈਂ ਮੈਂ ਬਹਿਸ ਬਹਿਸ ਬਜਾਈ 'ਚ ਹੋਇਆ ਹੈਗਾ ਆ।
ਜਿਹੜੇ ਜ਼ਖਮੀ ਹੋਏ ਨੇ, ਕਿਹੜੇ ਹਲਕੇ ਤੋਂ ਵਰਕਰ ਨੇ ਉਹ?
ਉਹ ਬੜਿੰਗ ਤੋਂ ਨੇ ਜੀ, ਸੈਂਟਰਲ ਦਾ ਸੈਂਟਰਲ ਤੋਂ ਹੈ ਜੀ।